ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ amritsar. ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 6 ਝੋਟੀਆਂ ਦਿਖਾਵਾਂਗੇ। ਇੱਕ ਬਿਲਕੁਲ ਤਾਜ਼ੀ ਸੂਈ ਆ ਤੇ 5 ਗੱਭਣਾਂ ਤਿਆਰ ਆ ਤੇ ਸਾਰੀਆਂ ਵੱਡੀਆਂ ਝੋਟੀਆਂ ਵਾ ਤੇ ਸਾਰੀਆਂ ਚੰਗੇ ਦੁੱਧ ਵਾਲੀਆਂ। ਜਫਰਾਬਾਦੀ ਵੀ ਦਿਖਾਵਾਂਗੇ ਤੁਹਾਨੂੰ ਆਪਾਂ ਇੱਕ। ਆਪਾਂ ਪਹੁੰਚੇ ਹਾਂ ਵੀਰ ਬਗੀਚੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਭਾਜੀ। ਬਸ ਵਧੀਆ ਜੀ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ, ਬਸ ਠੀਕ ਆ, ਤੁਸੀਂ ਸੁਣਾਓ ਭਾਜੀ?
ਹੋਰ ਠੀਕ ਠਾਕ ਪਰਿਵਾਰ? ਹਾਂਜੀ ਵਧੀਆ, ਚੜ੍ਹਦੀ ਕਲਾ ਜੀ।
ਬਸ ਚੜ੍ਹਦੀ ਕਲਾ ਚਾਹੀਦੀ ਭਾਜੀ।
ਠੀਕ ਹੈ ਜੀ। ਤੇ ਪਿਛਲੀ ਵੀਡੀਓ ਦਾ ਕਿਵੇਂ ਰਿਹਾ ਭਾਜੀ ਫਿਰ?
ਮੈਂ ਨਾ ਵੀ ਕਮਾਲ ਹੀ ਹੋ ਗਈ ਜੀ।
ਅੱਛਾ, ਬੜੀ ਚੱਲੀ ਹੈ ਨਾ?
ਹਾਂਜੀ, ਹੁਣ ਤੱਕ ਨਹੀਂ ਜਾਂਦੇ, ਬਹੁਤ ਚੱਲੀ ਬੜੀ। ਮੰਨ ਲਓ ਯਕੀਨ ਕਰਿਓ ਵੀ ਪੈਂਦਿਆਂ ਹੀ ਮੇਰੇ ਹਿਸਾਬ ਨਾਲ ਸਾਰੀ 5 ਮਿੰਟ ਨਹੀਂ ਚੱਲੀ ਨਹੀਂ ਚਰਨਜੀਤ ਭਾਜੀ, ਤੇ ਮੇਰੇ ਹਿਸਾਬ ਨਾਲ 5 ਕਿ 6 ਪਸ਼ੂ ਵੇਚੇ 5 ਮਿੰਟਾਂ ਤੋਂ ਪਹਿਲਾਂ ਹੀ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ ਅੱਛਾ, ਤੇ ਵਧੀਆ, ਨਾਲੇ ਭਾਅ ਵੀ ਚੰਗੇ ਇਹਦੇ ਰੇਟ ਵੀ।
ਹਾਂਜੀ, ਤੇ ਉਸ ਤੋਂ ਬਾਅਦ ਚ ਮੈਂ ਤੁਹਾਨੂੰ ਦੱਸਣ ਲੱਗਾ ਵੀਰ ਜੀ ਗੱਲ, ਉਸ ਤੋਂ ਬਾਅਦ ਚ ਕੱਲ ਅਸੀਂ ਪਰਸੋਂ ਤਿੰਨ ਡੰਗਰ ਹੋਰ ਲਿਆਂਦੇ, ਤਿੰਨ ਪਸ਼ੂ, ਉਹ ਵੀ ਅੱਗੇ ਕੱਲ ਜੋੜਾ ਲਿਆਂਦਾ, ਉਹ ਵੀ ਵੇਖਿਆ ਉਸੇ ਵੀਡੀਓ ਹਾਂਜੀ,
ਹਾਂਜੀ। ਅੱਛਾ, ਠੀਕ ਆ। ਅੱਛਾ, ਉਸੇ ਵੀਡੀਓ ਦੇ। ਠੀਕ ਹੈ, ਠੀਕ ਹੈ, ਚਲੋ ਵਧੀਆ ਵਧੀਆ। ਤੇ ਵੀਰ ਜੀ ਆਪਣਾ
ਮਾਲ ਭਾਜੀ ਲੱਭਦਾ ਬਹੁਤ ਘੱਟ ਆ, ਚੰਗਾ ਮਾਲ ਜਿਹੜਾ ਬਹੁਤ ਘੱਟ ਲੱਭਦਾ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਆ।
ਹਾਂਜੀ,
ਤੇ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਇੱਕ ਵਾਰ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ amritsar ਜੀ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
90417 96783।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ।
ਭਾਜੀ ਕਰੀਏ ਜੀ।
ਆ ਦੱਸਿਓ ਪਹਿਲੇ ਨੰਬਰ ਤੇ nili_ravi ਕਿੰਨਵਾਂ ਸੂਆ ਸੂਗੀ?
ਇਹ ਭਾਜੀ ਦੋਂਦੀ ਝੋਟੀ, ਚੌਕੀ ਦੇ ਦੰਦ ਨੇ ਪੁੱਟੇ ਆ, ਪਹਿਲਾਂ ਹੀ ਸੂਆ ਸੂਣੀ ਝੋਟੀ।
ਅੱਛਾ, ਠੀਕ ਹੈ ਜੀ। ਲਓ ਜੀ, ਪਹਿਲਣੀ ਤੇ ਕੱਦ ਕਾਠ ਜਿਹੜਾ ਬੜਾ ਕਰਮ ਵਾਲੀ ਨੇ ਚੰਗਾ ਕੱਢਿਆ ਵਾ।
ਹਾਂਜੀ, ਕੱਦ ਕਾਠ ਬੜਾ ਜ਼ਿਆਦਾ ਤੇ ਝੋਟੀ ਬੜੀ ਘਰਾਣੇ ਦੀ ਆ, ਤੇ ਦੁੱਧ ਵੀ ਝੋਟੀ ਬਾਬਾ ਬੁੱਢਾ ਸਾਹਿਬ ਕਿਰਪਾ ਕਰੇ ਵੀ 12-13 ਕਿਲੋ ਤੋਂ ਪਲੱਸ ਹੀ ਪਾਊਗੀ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਆ ਮੈਂ ਬਾਕੀ ਖੋਲ ਕੇ ਵਿਖਾਉਣਾ ਤੁਹਾਨੂੰ।
ਲਓ ਜੀ, ਕਰੋ ਚੈੱਕ, ਐ ਸੋਲ ਤੱਕ ਚੱਡਾ ਲਾਇਆ ਪਿਆ ਵਾ ਤੇ ਕੱਦ ਕਾਠ ਦੀ ਬਹੁਤ ਤਗੜੀ ਆ ਬਾਈ। ਕਿੰਨਾ ਲੈ ਜੂਗਾ ਜੇ ਟਾਈਮ?
ਟਾਈਮ ਵੀਰ ਜੀ ਮੇਰੇ ਨਾਲ 5-4 ਦਿਨ ਲੈ ਜੂਗੀ ਨਹੀਂ ਪੈਸਾ ਨਾ।
ਹੋ ਸਕਦਾ ਢਿੱਲਾਂ ਢੁੱਲਾਂ ਜਿਹਾ ਆ ਗਈਆਂ।
ਹਾਂਜੀ ਹਾਂਜੀ, ਇੰਨਾ ਟਾਈਮ ਸੂਈ ਪੈਣੀ ਆ, ਮੂੰਹ ਕਰਾ ਦਾ ਸੂਬੇ ਸੂ ਪੈਣੀ ਆ।
ਸੂਬਣੀ ਇੱਕ ਦੋ ਦਿਨਾਂ ਤੱਕ।
ਠੀਕ ਹੈ, ਠੀਕ ਹੈ ਜੀ। ਲਓ ਜੀ, ਬਿਲਕੁਲ ਬਾਕੀ ਤਿਆਰ ਹੀ ਆ ਤੇ ਢਿੱਲਾਂ ਢੁੱਲਾਂ ਸੂਣ ਤੱਕ ਜਿਹੜੀਆਂ ਕਵਰ ਕਰ ਜਾਣੀਆਂ ਕਰਮ ਵਾਲੀ ਨੇ। ਤੇ ਪਹਿਲਾ ਹੀ ਸੂਆ ਸੂਣਾ ਜੇ ਕਰਮ ਵਾਲੀ ਨੇ ਤੇ ਥਣ ਥੁਣ ਵੀ ਬੜਾ ਚੰਗਾ ਕੱਢ ਲਿਆ ਤੇ ਉਸ ਤਰ੍ਹਾਂ ਦਾ ਵੀ ਆ।
ਬਹੁਤ ਚੰਗੀ ਭਾਜੀ ਹੈ ਵੀ, ਉਮਰ ਬੜੀ ਥੋੜੀ ਆ, 2.5 2.75 ਸਾਲਾਂ ਦੀ ਆ ਸਾਰੀ।
ਅੱਛਾ ਅੱਛਾ, ਲਓ ਜੀ, ਸਿਰ ਮੂੰਹ ਦੀ ਵੀ ਬਹੁਤ ਹੀ ਜ਼ਿਆਦਾ ਸਾਫ਼ ਆ ਗਈ ਆ ਤੇ ਫੇਸ ਕੁਆਲਿਟੀ, ਸਿੰਗ ਸੁੰਗ ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ, ਬਹੁਤ ਚੰਗੀ ਝੋਟੀ ਭਾਜੀ।
ਤੇ ਕੱਦ ਕਾਠ ਵੱਲੋਂ ਵੀ ਕੋਈ ਸ਼ੱਕ ਨਹੀਂ ਆ, ਸਾਂਭੀ ਚਲੋ ਕਿਸੇ ਵੀਰ ਭਰਾ ਨੇ ਬੜੀ ਰੀਝ ਨਾਲ ਆ। ਤੇ ਪਤਲੇ ਚੰਮ ਵਾਲੀ ਨਾੜਾਂ ਨੂੜਾਂ ਵੀ ਚੰਮ ਤੇ ਚੰਗੀਆਂ ਆ ਗਈਆਂ, ਹਵਾਨੇ ਤੇ ਵੀ ਡੱਬ ਆ ਗਏ ਤੇ ਥਣ ਥੁਣ ਵੀ ਨੋਕ ਵਾਲਾ ਕੱਢ ਲਿਆ ਕਰਮ ਵਾਲੀ ਨੇ।
ਲਓ ਜੀ, ਕਰ ਸਕਦੇ ਜੇ ਚੈੱਕ ਤੁਸੀਂ, ਚੱਡਾ ਚੁੱਡਾ ਬਹੁਤ ਹੀ ਚੰਗਾ ਆ ਗਿਆ ਵਾ ਤੇ ਥਣ ਥੁਣ ਵੀ ਬਹੁਤ ਹੀ।
ਬਹੁਤ ਭਾਈ ਚੰਗੀ ਝੋਟੀ ਆ, ਵੇਖੋ ਕੋਈ ਕਮੀ ਵਾਲੀ ਗੱਲ ਨਹੀਂ ਹੈਗੀ ਝੋਟੀ।
ਠੀਕ ਹੈ, ਠੀਕ ਹੈ। ਲਓ ਜੀ, HF ਗਾਵਾਂ ਵਾਂਗੂ ਬਣ ਜਾਣਾ ਜਿੱਦਣ ਪੂਰੀ ਤਿਆਰ ਹੋ ਗਈ ਨਾ ਕਰਮ ਵਾਲੀ।
ਦੇਖੋ ਬਣਨਾ ਵਾਲਾ ਬਣਨਾ ਪੂਰੀ, ਮੰਨ ਲਓ ਐਵੇਂ ਨਹੀਂ ਪਛਾਣ ਆਊ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਇਹਦਾ ਮੁੱਲ ਭਾਜੀ ਕੀ ਕਰਨਾ ਫਿਰ?
ਇਹਦਾ ਮੁੱਲ ਆਪਾਂ ਕਰਦੇ 1,20,000।
1,20,000।
ਹਾਂਜੀ।
ਤੇ ਹਾਂ ਨਾ ਹੀ।
ਹਾਂ ਨਾ, ਲਾਸਟ ਹੀ 1,10,000 ਦੇ ਦੇਣਾ।
ਪੱਖਾ ਬੰਦ ਨਾ ਭਾਜੀ ਕਰਦਾ, ਆਵਾਜ਼ ਨਹੀਂ ਹੁੰਦੀ ਪੱਖੇ ਸੌਰੀ।
ਠੀਕ ਹੈ, ਠੀਕ ਹੈ। ਲਓ ਜੀ, 1,10,000 ਦੀ।
ਕਰ ਦੋ, ਕਰ ਦੋ।
ਤੇ ਕਰਨਾ ਮਾਨਤਾਨ ਭਾਜੀ ਫਿਰ?
ਹਾਂਜੀ, ਕਿੰਨਾ ਕਹਿੰਦਾ ਜੀ ਵੀਰ?
ਕਰੀਏ ਮਾਨਤਾਨ ਕਿ ਜਾਂ ਇੱਕ ਦਸ ਵੀਰਾਂ ਦਾ ਜੀ?
ਭਾਈ ਇਹਨੇ ਦੀ ਭਾਈ ਲਾਸਟ ਨਹੀਂ ਜੀ।
ਠੀਕ ਹੈ। ਲਓ ਜੀ, 1,10,000 ਦੀ ਬਿਲਕੁਲ ਬਾਈ ਕਹਿੰਦਾ ਕਿ ਲਾਸਟ ਆ, ਤੇ ਚਲੋ ਮੌਕੇ ਤੇ ਥੋੜਾ ਬਹੁਤਾ ਮਾਨਤਾਨ ਜ਼ਰੂਰ ਹੋਊਗਾ।
ਹਾਂਜੀ, ਨਹੀਂ ਇਹਨੇ ਦੀ ਉਹ ਛੋਟ ਛੱਪਾ ਹੀ ਨਾ ਭਾਈ, ਕਿਉਂਕਿ ਨਾਮ ਹੀ ਉਹ ਝੋਟੀ ਸੂਗੇ, ਤੁਹਾਨੂੰ ਪਤਾ ਸਵਾ ਸੂਆ ਦੀ ਝੋਟੀ ਵਿਕਦੀ ਆ।
ਹਾਂਜੀ।
ਬਿਲਕੁਲ ਬਿਲਕੁਲ ਜੀ। ਬਾਕੀ ਚਲੋ ਦੁੱਧ ਤੇ ਜਿੱਦਣ ਕਰਮ ਵਾਲੀ ਚੜ ਗਈ ਡੱਕੇ ਲਈ ਜਾਊਗੀ।
ਹਾਂਜੀ ਹਾਂਜੀ, ਆ ਭਾਜੀ ਪੀਸ ਵਿਖਾਉਂਦੇ ਆ।
ਤੇ ਆ ਜਾਓ ਬਾਈ ਹੁਣ ਜਫਰਾਬਾਦੀ।
ਚਲੋ ਮਈਆਂ ਤੇ ਸਾਰੇ ਵੀ ਪਾਉਂਦੇ ਆ ਨਾ, ਇਹ ਜਫਰਾਬਾਦ ਦੀ ਝੋਟੀ ਆ, ਤੁਹਾਨੂੰ ਪਤਾ ਹੀ ਆ ਚਲੋ ਇਹ ਕਿਹੜੀ ਨਸਲ ਆ।
ਹਾਂਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, ਬਾਕੀ ਸਾਰੇ ਸਿਆਣੇ ਆ ਤੇ ਜਫਰਾਬਾਦੀ ਆ ਗਈ ਜੇ, ਤੇ ਮੂੰਹ ਦੀ ਬਹੁਤ ਹੀ ਜ਼ਿਆਦਾ ਚੰਗੀ ਆ ਗਈ ਆ ਕਰਮ ਵਾਲੀ, ਹੈ ਵੀ ਠੰਡੀ ਧੀਰੀ ਆ।
ਹਾਂਜੀ, ਜਫਰਾਬਾਦੀ ਝੋਟੀ ਆ ਇਹ। ਹਾਂਜੀ, ਠੰਡੀ ਧੀਰੀ। ਇਹ ਭਾਜੀ ਮੰਨ ਲਓ ਜਿਹੜੀਆਂ ਉਧਰ ਦੀਆਂ ਝੋਟੀਆਂ ਨਾ ਜਫਰਾਬਾਦੀ, ਇਹ ਮਾਮੂਲੀ ਤੋਂ ਛੋਟੀ ਤੋਂ ਛੋਟੀ ਝੋਟੀ 13-14 ਕਿਲੋ ਦੁੱਧ ਦੇ ਜਾਂਦੀ ਆ।
ਹਾਂਜੀ। ਅੱਛਾ ਜੀ, ਯਾਨੀ ਕਿ ਬਰੀਡ ਇੱਕ ਚੰਗੀ।
ਹਾਂਜੀ, ਬਰੀਡ ਇੰਨੀ ਆ ਵੀ ਇਹ ਤਿਆਰ ਕਰਾਈ ਆ ਮੋਦੀ ਨੇ ਆਪ ਜਫਰਾਬਾਦੀ।
ਅੱਛਾ, ਜਫਰਾਬਾਦੀ।
ਹਾਂਜੀ, ਤੇ ਇਹ ਝੋਟੀ ਬਾਬਾ ਬੁੱਢਾ ਸਾਹਿਬ ਕਿਰਪਾ ਕਰੇ ਵੀ 15 ਕਿਲੋ ਤੋਂ ਪਲੱਸ ਚੱਲੂਗੀ।
ਠੀਕ ਜੀ, ਠੀਕ ਹੈ। ਇਹ ਸੂਆ ਇਹ ਵੀ ਪਹਿਲਾ ਦੂਜਾ?
ਇਹ ਦੂਜਾ ਨਾ ਦੂਜਾ ਸੂਆ ਦੂਜਾ ਭਾਜੀ, ਮੈਂ ਖੋਲ ਕੇ ਵਿਖਾਉਣਾ ਤੁਹਾਨੂੰ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਸੂਆ ਦੂਜਾ ਸੂਣਾ ਜੇ ਕਰਮ ਵਾਲੀ ਨੇ, ਤੇ ਸਿੰਗ ਮੂੰਹ ਦੀ ਬੜੀ ਪਿਆਰੀ ਜੀ ਲੱਗਣ ਦੀ ਆ, ਕਿਉਂਕਿ ਇੱਕ ਵੱਖਰੀ ਜੀ ਬਰੀਡ ਆ ਗਈ ਹੈ ਨਾ
ਹਾਂਜੀ ਹਾਂਜੀ
ਹੂੰ।
ਜਫਰਾਬਾਦੀ।
ਹਾਂਜੀ, ਬਿਲਕੁਲ ਭਾਜੀ,
ਤੇ ਚਲੋ ਮੋਹਰਾਂ ਨੀਲੀਆਂ ਬਥੇਰੀਆਂ ਆਪਣੇ ਇੱਧਰ ਆ ਗਈਆਂ ਵਾ, ਤੇ ਆਹ ਵਾਲੀ ਬਰੀਡ ਜਿਹੜੀ ਸਪੈਸ਼ਲ ਬਾਈ ਨੇ ਮੰਗਾਈ ਆ
ਬੜੀਆਂ ਬੜੀਆਂ ਭਾਜੀ। ਹਾਂਜੀ ਹਾਂਜੀ, ਇਹ ਜੋੜਾ ਮੰਗਾਇਆ ਸੀ, ਇੱਕ ਨੇ ਚਲ ਗਈ ਐ, ਦੇ ਰਿਸ਼ਤੇਦਾਰ ਲੈ ਗਏ ਆਪਣੇ।
ਜਫਰਾਬਾਦੀ। ਅੱਛਾ ਅੱਛਾ।
ਹਾਂਜੀ,
ਲਓ ਜੀ, ਜੋੜਾ ਮੰਗਾਇਆ ਸੀ ਬਾਈ ਨੇ ਤੇ ਸੋਹਣੀ ਲੱਗਦੀ ਆ ਬਹੁਤ ਹੀ ਜ਼ਿਆਦਾ, ਜੰਮੀ ਪਲੀ ਆ।
ਸ਼ਾਹੀ ਬੜੀ ਹੈ ਨਾ।
ਇਹ ਕਿੰਨਾ ਖੜਦੀ ਟਾਈਮ ਅਜੇ?
ਇਹ ਵੀ ਜੀ 10 ਦਿਨ ਲੈ ਜੂ ਝੋਟੀ ਅਜੇ।
ਅੱਛਾ, ਲਓ ਜੀ, 10 ਦਿਨ ਪਏ ਜੇ ਸੂਣ ਦੇ ਵਿੱਚ, ਤੇ ਜੈਡ ਬਲੈਕ ਆ ਗਈ ਜੇ,
ਵੇਖੋ ਭਾਜੀ ਚਰਨਜੀਤ, ਜਿੱਦਾਂ ਮੰਨ ਲਓ ਵੀ ਵੇਖੋ ਪਤਲੀ ਚੰਮੀ ਦੀ ਤੇ ਉਹਦਾ ਰੰਗ ਕੀਤਾ ਹੁੰਦਾ ਕਾਲਾ ਝੋਟੀ ਨੂੰ।
ਪਤਲੇ ਚੰਮ ਵਾਲੀ ਆ। ਸਹੀ ਆ, ਸਹੀ ਗੱਲ ਜੀ।
ਹਾਂਜੀ,
ਲਓ ਜੀ, ਸ਼ਾਹੀ ਸ਼ੂਈ ਜਿਹੜੀ ਬਹੁਤ ਹੀ ਆ ਗਈ ਆ ਜਫਰਾਬਾਦੀ ਦੇ ਵਿੱਚ, ਤੇ ਫੇਸ ਵੀ ਇੱਕ ਅਲੱਗ ਜਿਹਾ ਵਾ, ਬਹੁਤ ਹੀ ਜ਼ਿਆਦਾ ਕਿਊਟ ਜਿਹਾ ਲੱਗਣ ਦਿਆ ਵਾ।
ਐ ਨੂੰ ਕਰਿਓ ਮਾੜੀ ਜਿਹੀ।
ਠੀਕ ਹੈ ਜੀ। ਤੇ ਥਣ ਥੁਣ ਵੀ ਸਪੈਸ਼ਲ ਹਿਸਾਬ ਨਾਲ ਲੱਗਾ, ਤੇ ਢਿੱਲਾਂ ਢੁੱਲਾਂ ਇਹਦੇ ਵੀ ਕਾਫੀ ਹਵਾਨੇ ਤੇ ਸੂਣ ਤੱਕ ਹਵਾਨਾ ਇਹ ਵੀ ਕਰਮ ਵਾਲੀ ਚੰਗਾ ਬਣਾ ਜੂਗੀ। ਲਓ ਜੀ, ਜਫਰਾਬਾਦੀ ਜਫਰਾਬਾਦੀ ਹੋ ਗਈ ਜੇ ਪੰਜਾਬ ਦੇ ਵਿੱਚ ਵੀ।
ਹੂੰ।
ਤੇ ਆਹ ਮਾੜੀ ਫੜਿਓ ਭਾਜੀ ਇਹਦੀ ਪੂਛ, ਇੱਕ ਨਾ ਝੰਡਾ ਚੁੱਡਾ ਦਿਖਾਈਏ ਚੰਗੀ ਤਰ੍ਹਾਂ ਲਾਗੇ ਤੋਂ।
ਲਓ ਭਾਜੀ। ਹਾਂਜੀ,
ਲਓ ਭਾਜੀ, ਬਾਕੀ ਇਹਦੀਆਂ ਢਿੱਲਾਂ ਢੁੱਲਾਂ ਵੀ ਕਾਫੀ ਆ ਤੇ ਸੂਲ ਤੱਕ ਇਹ ਵੀ ਚੱਟਾ ਲਾ ਜੂਗੀ।
ਬਣਨੀ ਭਾਜੀ ਬੜੀ ਆ। ਆਹ ਵੇਖੋ ਐ ਨਹੀਂ ਪਛਾਣ ਆਊਗੀ ਝੋਟੀ, ਬਹੁਤ ਹੀ ਸਿਰੇ ਦੀ ਝੋਟੀ ਆ
ਅੱਛਾ ਜੀ, ਠੀਕ ਹੈ ਜੀ। ਇਹਦਾ ਮੁੱਲ ਫਿਰ?
ਇਹਦਾ ਮੁੱਲ ਆਪਾਂ ਕਰਦੇ 1,30,000।
1,30,000।
ਹਾਂਜੀ।
ਇਹ ਵੀ ਹਾਂ ਨਾ ਹੀ ਦੱਸ ਦਈਏ ਮਨਜੋਤ ਵੀਰ।
ਹਾਂ ਨਾ, ਇੱਕ ਪੰਜੀ ਨੂੰ ਦੇ ਦਾਂਗੇ।
ਇੱਕ ਪੰਜੀ ਦੀ।
ਹਾਂਜੀ।
ਠੀਕ ਹੈ। ਲਓ ਜੀ, 1,25,000 ਦੀ।
ਭਾਜੀ। ਦੁੱਧ ਬਹੁਤਾ ਨਹੀਂ ਆ, ਚਲੋ ਬੇਸ਼ੱਕ ਕੋਈ ਵੀਰ ਆਪਣੇ ਕੋਲ ਲਿਖਾ ਕੇ ਲੈ ਜੇ, ਉਹ ਸਾਨੂੰ ਇਸ ਨਸਲ ਦਾ ਪਤਾ ਏ।
ਅੱਛਾ ਜੀ, ਅੱਛਾ ਜੀ,
ਅੱਗੇ ਵੀ ਮੈਂ ਪਿਛਲੇ ਸਾਲ ਇਹਦੇ ਨਾਲ ਦਾ ਜੋੜਾ ਘੱਲਿਆ ਏ, 15 15 16 16 ਕਿਲੋ ਦੁੱਧ ਆ।
ਠੀਕ ਹੈ, ਠੀਕ ਹੈ,
ਬੇਸ਼ੱਕ ਨੰਬਰ ਵੀ ਵੀਰ ਕਰ ਦੇ ਦਾਂਗੇ ਜਿਨ੍ਹਾਂ ਦੇ ਕੋਲ ਆ ਉਹ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਇਹ ਵੀ ਹਿਸਾਬ ਨਾਲ ਗਰੰਟੀ ਵਾਲਾ ਹੀ ਮਾਲ ਆ ਤੇ ਕੱਦ ਕਾਠ ਵੀ ਐਨ ਹਾਥੀਆਂ ਜਿੱਡੀ ਆ, ਵੱਡੇ ਕੱਦ ਕਾਠ ਦੀ ਮਾਲਕਣ ਆ।
ਗਰੰਟੀ ਵਾਲੀ ਗੱਲ ਆ। ਬਸ। ਹਾਂਜੀ ਹਾਂਜੀ।
ਤੇ ਪਹਿਲੇ ਸੂਏ ਕਿੰਨਾ ਬਾਈ? 13 ਲੀਟਰ ਦੱਸਿਆ।
ਨਾ, 14 ਤੋਂ ਪਲੱਸ ਹੀ।
ਠੀਕ ਹੈ ਜੀ, ਪਹਿਲਾਂ ਨੇ 14 ਤੋਂ ਪਲੱਸ ਕੱਢਿਆ ਵਾ।
ਪਹਿਲਾਂ ਤੋਂ ਘਰ ਵਾਲੇ ਵੀਰਾਂ ਨੇ ਦੱਸਿਆ ਵੀ 14 ਤੋਂ ਪਲੱਸ ਦੁੱਧ ਚੋਇਆ ਸੀ।
ਠੀਕ ਹੈ, ਠੀਕ ਹੈ ਜੀ। ਤੇ ਐਤਕੀ ਜੇ ਕੋਈ ਸੇਵਾ ਵਾਲਾ ਲਊ ਤੇ 15 ਪਲੱਸ ਦੁੱਧ ਕੱਢੂਗੀ।
ਹਾਂਜੀ, ਤੇ ਬਾਕੀ ਹਾਂਜੀ ਜਿਹੜਾ ਸੀਮਨ ਭਰਾਇਆ ਉਹ ਵੀ ਫੇਰ ਇਹੋ ਹੀ ਹੈਗਾ।
ਅੱਛਾ, ਗਾਂ ਜਫਰਾਬਾਦੀ ਆ ਫਿਰ।
ਹਾਂਜੀ, ਅਫਰਾਬਾਦੀ। ਹਾਂਜੀ ਹਾਂਜੀ
ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਬਹੁਤ ਹੀ ਚੰਗੇ ਰਿਕਾਰਡ ਵਾਲੀ ਆ ਗਈ ਜਫਰਾਬਾਦੀ।
ਹਾਂਜੀ
ਤੇ ਇਹ ਵੀ ਵੀਰ ਜਿਨ੍ਹਾਂ ਨੂੰ ਸ਼ੌਂਕ ਆ ਇਹ ਚੀਜ਼ ਦਾ, ਉਹਨਾਂ ਵਾਸਤੇ ਤੋਹਫਾ ਹੀ ਆ।
ਹਾਂਜੀ।
ਤੇ ਆ ਜਾਓ ਬਾਈ ਤੀਜੇ ਨੰਬਰ ਤੇ। ਇਹ ਕਿਵੇਂ ਭਾਈ ਝੋਟੀ?
ਇਹ ਵੀਰ ਜੀ ਝੋਟੀ ਨਾ ਪਿਛਲੇ ਸਾਲ ਆਪਾਂ ਆ ਵੀ ਦਿੱਤੀ।
ਅੱਛਾ ਜੀ,
ਇਹ ਝੋਟੀ ਵੀਰ ਜੀ ਸੂਣ ਵਾਲੀ ਆ, ਮੰਨ ਲਓ 10 ਦਿਨ ਖੜਦੀ ਆ ਤੇ ਵਲੈਤਨ ਗਾਵਾਂ ਵਾਂਗੂ ਬੰਨ ਦਿੰਦੀ।
ਠੀਕ ਜੀ।
ਝੋਟੀ ਨੇ ਪਿਛਲੇ ਸਾਲ 16-17 ਕਿਲੋ ਦੁੱਧ ਦਿੱਤਾ ਇਹਨੇ, ਗਰੰਟਡ।
ਅੱਛਾ ਜੀ, ਐਤਕੀ ਸੂਆ ਕਿੰਨਵਾਂ ਸੂਆ ਸੂਗੀ?
ਸੂਏ ਭਾਜੀ ਐਤਕੀ ਤੀਸਰੇ ਸੂਣੀ, ਝੂਠ ਨਹੀਂ ਬੋਲਣਾ।
ਨਹੀਂ, ਬਿਲਕੁਲ ਸਹੀ ਹੈ ਜੀ।
ਤੇ ਮੰਨ ਲਓ ਜੇ 16 ਕਿਲੋ ਦੁੱਧ ਦਵੇ ਤੇ ਕੋਈ ਵੀਰ ਰੱਖ ਲਏ, ਜੇ ਆਪਣੇ ਨਾਲ ਕਿਸੇ ਦਾ ਸੌਦਾ ਜੇ ਨਾ ਦਵੇ ਤੇ ਝੋਟੀ ਸਾਡੀ ਤੇ ਪੈਸੇ ਵਾਪਸ।
ਹਾਂਜੀ। ਅੱਛਾ, ਠੀਕ ਜੀ, ਪੈਸੇ ਵਾਪਸ।
ਹਾਂ, ਤੇ ਥਣਾ
ਠੀਕ ਹੈ। ਲਓ ਜੀ, ਇਹ ਵੀ ਬਾਈ ਵੱਲੋਂ ਵੇਖ ਲਓ ਸਪੈਸ਼ਲ ਫੁੱਲ ਗਰੰਟੀ।
ਦੀ ਪਿੱਛੇ ਦੀ ਆਪਣੀ ਗਰੰਟੀ ਫੁੱਲ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਥਣ ਭਾਂਡੇ ਦੀ ਮੰਨ ਲਓ ਵੀ ਅੱਧਾ।
ਲਓ ਜੀ, ਇਹ ਆ ਗਈ ਜੀ ਜੈਡ ਬਲੈਕ ਪਿਓਰ ਮੋਹਰਾ ਨਸਲ ਦੀ, ਵੱਡੇ ਕੱਦ ਕਾਠ ਵਾਲੀ ਆ ਤੇ 16 ਲੀਟਰ ਬਾਈ ਕਹਿੰਦਾ ਕਿ ਦੁੱਧ ਨਾ ਭਰੇ ਤੇ ਆਪਣੇ ਪੈਸੇ ਬੇਸ਼ੱਕ ਦੀ ਵਾਪਸ ਲੈ ਜਿਓ। ਤੇ HF ਗਾਵਾਂ ਨੂੰ ਕੱਟਣ ਦੀ ਜੇ। ਤੇ ਅਜੇ ਇਹ ਕਿੰਨਾ ਲਾਜੂ ਟਾਈਮ ਆ?
ਇਹ ਵੀ ਭਾਜੀ ਹਫਤਾ 10 ਦਿਨ ਲੱਗੀ ਝੋਟੀ।
ਇਹ ਵੀ ਬਿੰਦੀਆਂ ਵਾਲਾ ਚੱਡਾ ਆ ਗਿਆ ਜਿਹਦੇ ਅੱਖਾਂ ਵਾਲਾ ਚੱਡਾ ਜਿਹਨੂੰ ਕਹਿ ਦਿੰਦੇ ਆਪਾਂ।
ਬਹੁਤ ਭਾਜੀ ਝੋਟੀ ਸਿਰੇ ਦੀ ਆ ਵੀ।
ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਪਿਓਰ ਮੋਹਰਾ ਨਸਲ ਦੀ ਆ ਤੇ ਵੱਡੇ ਕੱਦ ਕਾਠ ਵਾਲੀ ਆ।
ਹਾਂਜੀ ਹਾਂਜੀ, ਪੂਰੀ ਵੱਡੀ ਝੋਟੀ ਭਾਜੀ,
ਤੇ ਥਣ ਥੁਣ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ, ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਹਵਾਨੇ ਤੇ ਕਾਫੀ ਆ। ਤੇ ਇਹ ਵੀ ਸੂਣ ਤੱਕ ਹਵਾਨਾ ਜਿਹੜਾ ਚੰਗਾ ਬਣਾ ਜੂਗੀ ਹੋਰ।
ਬਹੁਤ ਭਾਜੀ ਬਣੂਗੀ ਝੋਟੀ।
ਤੇ HF ਗਾਵਾਂ ਨੂੰ ਇਹਨੇ ਫੇਲ ਕਰ ਦੇਣਾ। ਤੇ ਅਗਲੀ ਸਾਈਡ ਤੋਂ ਵੀ ਜ਼ਰੂਰ ਦਿਖਾਉਂਦੇ ਆਪਾਂ ਥਣਾਂ ਦਾ ਸਾਈਜ਼ ਗੈਪ।
ਹਾਂਜੀ।
ਵੇਖ ਮਨਜੋਤ ਪੁੱਤ ਓਏ।
ਲਓ ਭਾਜੀ, ਅਗਲੀ ਸਾਈਡ ਤੋਂ ਥਣਾਂ ਦਾ ਸਾਈਜ਼ ਤੇ ਗੈਪ ਤੁਸੀਂ ਚੈੱਕ ਕਰ ਸਕਦੇ ਜੇ। ਇਹਦਾ ਮੁੱਲ ਭਾਜੀ ਫਿਰ
ਇਹਦਾ ਮੁੱਲ ਕਰਦੇ ਆਪਾਂ 1,35,000।
1,35,000।
ਹਾਂਜੀ।
ਇਹ ਵੀ ਹਾਂ ਨਾ ਹੀ ਇਹ ਵੀ ਦੱਸ ਦਈਏ।
ਹਾਂ ਨਾ, ਲਾਸਟ ਹੀ ਦਸੀਏ, ਇੱਕ ਵੀਹ ਦੀ ਦੇਵਾਂਗੇ।
ਹਾਂਜੀ। ਲਓ ਬਾਈ,
ਨਹੀਂ ਪੁੱਤ, ਇੱਕ ਵੀਹ ਦੀ ਨਹੀਂ ਦੇਣੀ। ਇਹ ਵੀ ਵੀਰ ਜੀ 1.25 ਲੱਖ ਦੀ ਆਪਾਂ ਝੋਟੀ ਦੇਣੀ ਆ।
ਇਹ ਪੰਜੀ ਦੀ?
ਹਾਂਜੀ।
ਅੱਛਾ, ਘੱਟ ਦੱਸ ਦਿੰਦਾ।
ਹਾਂ, ਨਹੀਂ ਇਹ ਭੁਲੇਖਾ ਲੱਗ ਗਿਆ ਉਹਨੂੰ।
ਅੱਛਾ ਅੱਛਾ,
ਚਲ ਕੋਈ ਨੀ।
ਹਾਂਜੀ
ਠੀਕ ਹੈ। ਲਓ ਭਾਜੀ, 1,25,000 ਦੀ।
ਹਾਂਜੀ, ਇਹ ਵੀ ਭਾਜੀ ਇੱਕ ਪੰਜੀ ਦੀ ਝੋਟੀ ਦੇਣੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਝੋਟੀ ਤੇ ਬਹੁਤ ਹੀ ਚੰਗੀ ਆ।
ਲਓ ਜੀ, ਮਨਜੋਤ ਫਿਰ ਵੀ ਥੋੜ੍ਹਾ ਬਹੁਤਾ ਕਰ ਜਾਂਦਾ ਜੇ ਵਾਧਾ ਘਾਟਾ।
ਕੋਈ ਨਹੀਂ, ਹਜੇ ਸਿੱਖਣ ਦਿਆ।
ਠੀਕ ਹੈ, ਠੀਕ।
ਤੇ ਬਾਕੀ ਮਨਜੋਤ ਕਿਤੇ ਦਿਲ ਤੇ ਨਾ ਲਾ ਲੈ ਵੀ ਮੈਂ ਕਿਹਾ ਏ, ਇਹ ਮੇਰੇ ਡੈਡੀ ਨੇ ਮੋੜਤੀ ਇਹ ਗੱਲ, 2-4 ਹਜ਼ਾਰ ਦੀ ਹੁੰਦੀ ਵੀ ਕੋਈ ਨਹੀਂ ਉਹ।
ਅੱਛਾ, ਹਾਂ, ਇਹ ਤਾਂ ਗੱਲ ਹੈਗੀ।
ਜੇ ਕਹਿ ਤਾ ਮੇਰੇ ਮੁੰਡੇ ਨੇ ਤੇ ਫਿਰ ਲਾਸਟ ਇੰਨੇ ਦੀ ਉਹ, ਇਹ 'ਚੋਂ ਰੁਪਈਆ 100 ਆਪਾਂ ਛੋੜ ਹੀ ਕਰਨੀ ਏ।
ਚੱਲ ਵੇਖੀ ਜਾਂਦਾ।
ਕੋਈ ਵੀਰ ਇਹ ਨਾ ਕਵੇ 17 ਲੈ 18, ਕਿਉਂਕਿ ਚਲੋ ਸਾਨੂੰ ਪਤਾ ਇਹ 'ਚ ਹੁਣ ਕੋਈ ਬਚਨ ਬਚਾਉਣ ਵਾਲੀ ਗੱਲ ਨਹੀਂ ਹੈਗੀ।
ਲਓ ਭਾਜੀ, ਆ ਜੇ। ਠੀਕ ਹੈ, ਠੀਕ ਹੈ। ਲਓ ਜੀ, ਦਿਲ ਨਹੀਂ ਜੇ ਤੋੜਿਆ ਵੀਰ ਬਗੀਚੇ ਨੇ ਆਪਣੇ ਬੱਚੇ ਦਾ।
ਠੀਕ ਆ, ਚੱਲ ਮਨਜੋਤ ਸਿੰਘ ਠੀਕ ਆ, ਜੇ ਕਹਿ ਤਾ ਵੀ ਇੱਕ 20 ਦੀ ਤੇ ਇੱਕ 20 ਦੀ।
ਬਾਕੀ ਚਲੋ ਜਿਹੜੇ ਰੇਟ ਤੇ ਕਹਿੰਦਾ ਆ ਗਈ ਉਸੇ ਤੇ ਦੇ ਦਾਂਗੇ, ਫਿਰ ਵੇਖੀ ਜਾਊਗੀ।
ਹਾਂਜੀ, ਬਸ ਬਸ।
ਬਾਕੀ ਚਲੋ ਉਹਦੇ ਮੂੰਹ ਚੋਂ ਨਿਕਲ ਗਿਆ ਤੇ ਮੂੰਹ ਚੋਂ ਗੱਲੀ ਗੱਲ ਫਿਰ ਪਗਾ ਦਿੱਤੀ ਅੱਜ।
ਹਾਂਜੀ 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 ਹਾਂਜੀ।
ਤੇ ਆ ਜਾਓ ਬਾਈ ਚੌਥੇ ਨੰਬਰ ਤੇ।
ਵੀਰ ਜੀ, ਇਹ ਨਾ ਝੋਟੀ ਤੁਹਾਨੂੰ ਮੈਂ ਦੱਸਣ ਡਿਆ ਵੀ ਇਹ ਆਪਾਂ ਚੋਈ ਜੇ, ਮੰਨ ਲਓ 11 ਵਜੇ ਦੀ ਚੋਈ ਜੇ ਝੋਟੀ ਲਿਆਂਦੀ ਸੀ।
ਅੱਛਾ ਜੀ,
ਹਾਂ, ਚੋ ਕੇ ਤੇ ਫੇਰ ਆਈ ਹੈ 11 ਵਜੇ ਚੋ ਕੇ 10:30 ਵਜੇ ਸੌਦਾ ਆ।
ਠੀਕ ਹੈ।
ਮੈਂ ਝੋਟੀ ਪਾਸ ਕਰਕੇ ਸਾਰੀ ਚੋਤੀ ਸੀ, ਜਿਹੜਾ 2-2.5 ਕਿਲੋ ਦਿੱਤਾ ਤੇ ਚੋ ਕੇ ਆਈ ਜੇ ਕੋਈ ਵੀਰ ਭਰਾ ਹਿਸਾਬ ਲਾ ਲੇ।
ਅੱਛਾ ਜੀ। ਠੀਕ ਆ।
ਇਸ ਲਈ ਜਿਹੜਾ ਠੰਡਾ ਕਰਕੇ ਲੀਟਰ ਦਾ ਦੁੱਧ 10 ਤੋਂ ਪਲੱਸ ਆ।
ਠੀਕ ਹੈ ਜੀ।
ਹਾਂਜੀ, ਇਹ ਆ ਵੀ ਵਿਖਾਵਾ ਥੋੜਾ ਜਿਹਾ ਘੱਟ ਕਰਦੀ ਜੇ।
ਅੱਛਾ ਅੱਛਾ।
ਵੇਖੋ, ਜਿਹੜੀ ਗੱਲ ਸੱਚੀ ਦੱਸੀ ਚੰਗੀ ਆ, ਪਰ ਦੁੱਧ ਨੂੰ ਬੜੀ ਚੰਗੀ ਝੋਟੀ ਜੀ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਵਿਖਾਵਾ ਥੋੜਾ ਜਿਹਾ ਘੱਟ ਆ, ਬਾਕੀ ਦੁੱਧ ਨੂੰ ਖਰੀ ਆ।
ਹਾਂਜੀ, ਤੇ ਮਗਰ ਇਹਦੇ ਮਗਰ ਤਾਂ ਮਗਰ ਨਾ ਜਿਹੜੀ ਤੇ ਭਾਜੀ ਕੱਟੀ ਆ ਨਾ, ਬੇਸ਼ੱਕ ਵੀਰ ਕੋਈ ਮੇਰੇ ਨਾਲ ਸੌਦਾ ਕਰ ਲੇ, 10,000 ਦੀ ਮੈਨੂੰ ਕੱਟੀ ਛੱਡ ਕੇ।
ਅੱਛਾ ਜੀ। ਲਓ ਜੀ, 10,000 ਦੀ। ਇਹਦੇ ਕਿੰਨੇ ਦਿਨਾਂ ਦੀ?
ਇਹ ਭਾਜੀ 24 ਦਿਨਾਂ ਦੀ ਹੋਈ ਜੀ ਅੱਜ ਕੱਟੀ।
ਲਓ ਜੀ, 24 ਦਿਨਾਂ ਦਾ ਮੁੱਲ ਪੈ ਗਿਆ ਜੇ 10,000 ਕੱਟੀ ਦਾ।
ਬੇਸ਼ੱਕ ਕੋਈ ਵੀਰ ਆਪਾਂ ਨੂੰ ਆ
ਤੇ ਚੰਗੀ ਬਰੀਡ ਦੀ ਯਾਰ, 24 ਦਿਨਾਂ ਚ ਕੱਦ ਕੁੱਦ ਤਰ੍ਹਾਂ ਵੈਸੇ ਚੰਗਾ।
ਤੇ ਝੋਟੀ ਭਾਜੀ ਵੇਖ ਲਓ, ਕੱਲੀ ਗੱਡੀ ਚ ਆਉਣ ਵਾਲੀ ਜੀ।
ਬਿਲਕੁਲ ਸਹੀ ਗੱਲ ਹੈ ਜੀ, ਵੱਡੇ ਕੱਦ ਕਾਠ ਦੀ। ਇਹ ਵੀ ਜੈਡ ਬਲੈਕ ਆ ਗਈ ਜੇ।
ਹਾਂਜੀ,
ਇਹ ਸੂਆ ਕਿੰਨਵਾਂ ਸੂਈ ਭਾਜੀ?
ਇਹ ਦੂਜਾ ਸੂਆ ਭਾਜੀ ਸੂਈ ਜੇ।
ਲਓ ਜੀ, ਦੂਜਾ ਸੂਆ ਸੂਈ ਜੇ ਕਰਮ ਵਾਲੀ।
ਵੇਲ ਬੜੀ।
ਤੇ ਵੇਲ ਵੂਲ ਦੀ ਤੇ ਬਹੁਤ ਹੀ ਜ਼ਿਆਦਾ ਲੰਮੀ ਆ, ਤੇ ਹੈ ਵੀ ਸਿੰਗ ਸੁੰਗ ਦੀ ਪਿਆਰੀ ਆ, ਨਿੱਕਾ ਨਿੱਕਾ ਜਿਹਾ ਸਿੰਗ ਆ। ਇਹ ਕਿੰਨਾ ਦੁੱਧ ਕੱਢ ਦੂ ਭਾਜੀ?
ਭਾਜੀ ਦੁੱਧ ਇਹ ਮੰਨ ਲਓ ਵੀ ਬਹੁਤਾ ਨਹੀਂ ਆ ਤੇ 12 ਤੋਂ ਪਲੱਸ ਜਾਊਗੀ, ਇੱਕ ਦੋ ਦਿਨਾਂ 'ਚ ਹੀ ਚੱਲ ਜੂਗੀ ਭਾਜੀ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, 12 ਤੋਂ ਪਲੱਸ ਚੱਲਣ ਵਾਲੀ ਇਹ ਵੀ ਝੋਟੀ ਤੇ ਨਾੜਾਂ ਨੂੜਾਂ ਇਹਦੇ ਵੀ ਪਤਲੇ ਚੰਮ ਵਾਲੀ ਆ।
ਹਾਂਜੀ, ਹੁਣ 10 ਤੋਂ ਪਲੱਸ ਜੇ ਵੀਰ ਕੋਈ ਭਾਵੇਂ ਤਿੰਨ ਟਾਈਮ ਆਪਣਾ ਕੰਡਾ ਵੀ ਲੈ ਗਏ, 10 ਤੋਂ ਪਲੱਸ ਦੁੱਧ ਹੋਊ ਝੋਟੀ ਥੱਲੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, 10 ਤੋਂ ਜਿਹੜਾ ਪਲੱਸ ਇਸ ਟਾਈਮ ਜਿਹੜਾ ਮੌਕੇ ਤੇ ਤਿਆਰ ਆ। ਬਾਕੀ ਵੀਰ ਨੇ ਚਵਾਈ ਇਹਦੀ ਕਰਕੇ ਲਿਆਇਆ 11 ਕੁ ਵਜੇ, ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਹਾਂਜੀ, ਤੇ ਕੱਟੀ ਭਾਜੀ ਵਿਖਾਓ ਇੱਕ ਵਾਰੀ, ਵੇਖੋ ਜੀ
ਤੇ ਆਜੋ ਇਹਦੀ ਫੀਮੇਲ ਆਪਾਂ ਜਿਹੜੀ ਪਿੱਛੇ
ਕੱਲੇ ਬੰਦੇ ਨੂੰ ਖਿੱਚੀ।
ਕੱਲਾ ਬੰਦਾ ਮਾੜਾ ਨਹੀਂ ਨੂੰ ਖਿੱਚ ਸਕਦਾ।
ਕਾਫ। ਅੱਛਾ ਜੀ।
ਵੇਖੋ ਕੱਟੀ,
ਲਓ ਬਾਈ ਜੀ, ਆਹ ਜੇ ਨਸਲ।
ਵੇਖੋ ਭਾਜੀ ਹੁਣ ਤੋਂ ਹੀ ਪਰ ਕੱਟੀ ਕੱਟੀ ਆ ਭਾਜੀ।
ਠੀਕ ਹੈ, ਠੀਕ ਹੈ ਜੀ। ਐਨੂੰ ਮਾੜਾ ਜਿਹਾ ਕਰੋ ਫਿਰ, ਝੋਲੀ ਝਾਲੀ ਜੀ ਦਿਖਾਈਏ ਚੰਗੀ ਤਰ੍ਹਾਂ।
ਮਨਜੋਤ ਵੀ ਲੈਣ
ਲਓ ਜੀ, ਲਾਗੇ ਤੋਂ ਝੋਲੀ ਝਾਲੀ ਤੁਸੀਂ ਚੈੱਕ ਕਰ ਸਕਦੇ ਜੀ।
ਵੇਖੋ ਭਾਈ, ਹੁਣ ਤੋਂ ਹੀ ਆਹ ਵੇਖ ਲਓ, ਹੁਣ ਤੋਂ ਹੀ ਕਿੰਨੀ ਝੋਲੀ ਆ ਵੇਖੋ, ਹੁਣ ਤੋਂ
ਠੀਕ
ਪਰਾਂ
ਥਣ ਵੇਖੋ
ਠੀਕ ਹੈ,
ਕਰ ਮਨਜੋਤ ਸਿਰ ਪੁੱਤ।
ਜੋ ਸਿਰ ਪੈ ਗਿਆ, ਛੱਡ ਦੇ ਮਨਜੋਤ। ਆਹ ਵੇਖੋ ਭਾਜੀ, ਕੱਟੀ ਵੇਖੋ ਭਾਜੀ, ਮੰਨ ਲਾ ਕੋਈ ਇਹੋ ਜਿਹੀ 100 ਚੋਂ ਕਿਤੇ ਮਿਲਦੀ ਐ ਇਹੋ ਜਿਹੀ ਨਸਲ ਤੇ ਜੰਮੀ ਪਲੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਇਹ ਵੀ ਕੋਈ ਸਾਂਭ ਲੂਗਾ ਤੇ ਚੰਗੀ ਬਰੀਡ ਦੀ ਆ। ਇਹ ਵੀ ਆ ਵੇਖ ਲਓ ਤੁਸੀਂ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਇਹਦਾ ਮੁੱਲ ਫਿਰ ਦੱਸੀਏ ਭਾਜੀ?
ਇਹਦਾ ਮੁੱਲ ਕਰਦੇ ਆਪਾਂ 1 ਲੱਖ
ਇੱਧਰ ਆ ਸ਼ਾਮੇ ਆਮ।
ਆ ਜਾਓ ਸ਼ਾਮੇ, ਆ ਜਾਓ ਸ਼ਾਮੇ, ਗਰਮੀ ਵੀ ਬਹੁਤ ਹੀ ਆ।
5000।
1,05,000
ਹਾਂਜੀ
ਇਹ ਦੱਸਿਓ ਭਾਜੀ ਕਿੰਨਾ ਮੁੱਲ ਇਹਦਾ?
ਛੋੜ।
ਮੁੱਲ ਇਹਦਾ ਕਰਦੇ ਆਪਾਂ 1 ਲੱਖ ਦਾ 5000।
ਮਨਜੋਤ ਸਿੰਘ ਦੱਸ।
ਅੱਛਾ ਜੀ, ਇਹ ਵੀ ਹਾਂ ਨਾ ਹੀ ਦੱਸ ਦਈਏ।
ਹਾਂ ਨਾ, 95,000 ਦੀ ਦੇ ਦਾਂਗੇ।
ਠੀਕ ਹੈ ਭਾਜੀ, 95 ਦੀ ਆਂਦਾ ਜੀ।
ਹਾਂਜੀ ਭਾਜੀ, ਮੇਰੀ ਗੱਲ ਸੁਣਿਓ, ਹੁਣ ਇਹ ਝੋਟੀ 'ਚ ਵੇਖੋ ਕੀ ਵਾਧਾ ਜੀ।
ਹਾਂਜੀ।
ਇਹ ਬਹੁਤੀ ਨੇ, ਗੁਰੂ ਰਾਮਦਾਸ ਕਿਰਪਾ ਕਰੇ, ਆਪਾਂ ਵੈਸੇ ਹੀ ਗੱਲ ਕਰਦੇ ਵੀ 65-70 ਹਜ਼ਾਰ ਦੀ ਵੈਸੇ ਹੀ ਐ, ਏਡੀ ਵੱਡੀ ਝੋਟੀ ਆ, ਤੇ 10,000 ਦੀ ਕੱਟੀ ਹੋ ਗਈ, 80,000 ਦੀ ਤਾਂ ਉਦਾਂ ਹੀ ਬਣ ਗਈ, ਸਹੀ ਹੈ ਨਾ?
ਹੈਗੀ ਹੈਗੀ ਹੈ ਜਿੱਦਾਂ ਕੱਦ ਕਾਠ। ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਮੈਂ ਇਹ ਲਿਖ ਕੇ ਦੇ ਦੂੰ, ਜੇ ਵੀਰ ਕੋਈ ਸਾਂਭ ਵਾਲਾ ਆ, 12 ਕਿਲੋ ਤੋਂ ਪਲੱਸ ਚੱਲੂਗੀ, ਹੁਣ 10 ਕਿਲੋ ਤੋਂ ਪਲੱਸ ਆ।
ਠੀਕ ਹੈ, ਠੀਕ ਹੈ। ਲਓ ਜੀ, 12 ਤੋਂ ਪਲੱਸ ਜਿਹੜਾ ਦੁੱਧ ਦੇਣ ਵਾਲੀ ਝੋਟੀ ਹੈ ਤੇ ਕੱਦ ਕਾਠ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਜੇ, ਐਨ ਵੱਡੀ ਆ, ਕੋਈ ਛੋਟੀ ਨਾ ਸਮਝੇ ਵੀਰ ਭਰਾ।
ਹਾਂਜੀ ਹਾਂਜੀ ਹਾਂਜੀ
ਤੇ ਆ ਜਾਓ ਬਾਈ ਹੁਣ ਆ ਪੰਜਵੇਂ ਨੰਬਰ ਤੇ।
ਹਾਂਜੀ, ਇਹ ਵੀ ਭਾਜੀ ਢੁੱਕੀ ਜੇ ਝੋਟੀ
ਇਹ ਕਿਵੇਂ ਆ? ਅੱਛਾ ਜੀ। ਲਓ ਜੀ, ਇਹ ਵੀ ਗੱਭਣ ਤਿਆਰ, ਪਿੰਡੇ ਤੇ ਨਾੜਾਂ ਨੂੜਾਂ ਦਾ ਜਾਲ ਵਿਛਿਆ ਪਿਆ ਜੀ, ਆ ਚੈੱਕ ਕਰ ਸਕਦੇ ਤੁਸੀਂ।
ਇਹ। ਹਾਂਜੀ, ਮੈਂ ਖੋਲ ਖੋਲ ਕੇ ਵਿਖਾਉਣਾ ਭਾਜੀ।
ਠੀਕ ਜੀ।
ਲਓ ਜੀ, nili_ravi ਪਤਲੇ ਚੰਮ ਵਾਲੀ ਆ। ਇਹ ਕਿੰਨਵਾਂ ਸੂਆ ਸੂਣਾ ਭਾਜੀ ਨੇ?
ਇਹ ਵੀ ਭਾਈ ਦੂਜਾ ਸੂਆ ਜੀ ਝੋਟੀ।
ਲਓ ਜੀ, ਦੂਜਾ ਸੂਆ, ਬਿਲਕੁਲ ਹਿਸਾਬ ਨਾਲ ਤਿਆਰ ਹੀ ਆ ਵੀ।
ਬਹੁਤ ਚੰਗੀ ਝੋਟੀ, ਬਣਦੀ ਬੜੀ ਹੁੰਦੀ ਆ। ਤੇ ਇਹਦੇ ਮੰਨ ਲਓ ਵੀ ਦਿਨ ਹਜੇ 10 ਹੈਗੇ ਜੀ ਸੂਣ ਚ।
ਠੀਕ ਹੈ। ਲਓ ਜੀ, ਦਿਨ 10 ਹੋਰ ਲੈ ਜਾਊਗੀ ਅਜੇ ਗਿਣਤੀ ਦੇ, ਤੇ ਹਵਾਨੇ ਤੇ ਵੀ ਡੱਬ ਡੁੱਬ ਆ ਗਏ ਆ ਤੇ ਢਿੱਲਾਂ ਢੁੱਲਾਂ ਇਹਦੇ ਵੀ ਕਾਫੀ ਆ ਜੇ ਹਵਾਨੇ ਤੇ।
ਬਹੁਤ ਚੰਗੀ ਭਾਜੀ। ਹਾਂਜੀ।
ਤੇ ਸੂਣ ਤੱਕ ਚਲੋ ਇਹ ਵੀ ਹਵਾਨਾ ਚੰਗਾ ਬਣਾ ਜੂਗੀ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ ਭਾਜੀ?
ਇਹ ਵੀ ਭਾਜੀ ਮੰਨ ਲਓ ਇਹਨੇ ਪਹਿਲੇ ਸੂਏ 12 ਕਿਲੋ ਤੋਂ ਪਲੱਸ ਦਿੱਤਾ ਜੀ।
ਠੀਕ ਹੈ, ਠੀਕ ਹੈ। ਲਓ ਜੀ, ਪਹਿਲੇ ਸੂਏ 12 ਤੋਂ ਪਲੱਸ ਦੁੱਧ ਦਿੱਤਾ ਇਹਨਾਂ ਵੀ।
ਹਾਂਜੀ, ਬਹੁਤ ਚੰਗੀ ਝੋਟੀ ਭਾਜੀ। ਥਣ ਭਾਂਡਾ ਵੇਖੋ ਝੋਟੀ ਦਾ, ਬੜਮਾਂ ਵਾਲਾ ਹਵਾਨਾ ਏ, ਇੱਥੋਂ ਤੱਕ ਬਣਦੀ ਹੁੰਦੀ ਝੋਟੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਜੀ, ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਹਵਾਨੇ ਤੇ ਕਾਫੀ ਆ ਤੇ ਸੂਣ ਤੱਕ ਇਹ ਵੀ ਹਵਾਨਾ ਚੰਗਾ ਬਣਾ ਜੂਗੀ। ਤੇ ਇਹਦਾ ਮੁੱਲ ਭਾਜੀ ਫਿਰ?
ਇਹਦਾ ਮੁੱਲ ਕਰਦੇ ਆ।
ਖੰਘ ਆ ਗਈ।
ਖੰਗੋ ਆ ਗਈ।
ਚਲੋ ਤੁਸੀਂ ਦੱਸ ਦਿਓ, ਕੋਈ ਗੱਲ ਨਹੀਂ।
ਕੋਈ ਨਹੀਂ, ਕੋਈ ਨੀ।
ਦੇ ਦਾ।
ਚੱਲ ਮੈਂ ਦੱਸਦਾ।
ਇਹਦਾ ਮੁੱਲ ਕਰਦੇ 1,15,000।
ਅੱਛਾ ਜੀ, ਇਹ ਵੀ ਹਾਂ ਨਾ ਹੀ ਦੱਸ ਦਈਏ।
ਹਾਂਜੀ। ਹਾਂ ਨਾ, ਇੱਕ ਪੰਜ ਦੀ ਦੇ ਦਾਂਗੇ ਲਾਸਟ ਹੀ ਇੱਕ ਪੰਜ।
ਭਾਈ ਹਾਂ ਨਾ, ਇੱਕ ਪੰਜ ਦੀ ਦੇਵਾਂਗੇ। ਹਾਂਜੀ, ਜਦੋਂ ਝੋਟੀ ਸੂੰਦੀ ਆ, ਇੱਕ 20 ਦੀ ਝੋਟੀ ਆ ਭਾਜੀ।
ਠੀਕ ਹੈ। ਲਓ ਜੀ, 1,05,000 ਦੀ। ਠੀਕ ਹੈ, ਠੀਕ ਹੈ ਜੀ। ਤੇ ਸਾਂਭ ਬਾਈ ਨੇ ਛੱਡ ਦਿੱਤੀ ਆ, ਕੋਈ ਸਾਂਭਣ ਵਾਲਾ ਲੈ ਜਾਊਗਾ ਤੇ ਚਲੋ ਦੁੱਧ ਚੰਗਾ ਭਰੀ ਜਾਊਗੀ।
ਭਾਜੀ ਵੇਖੋ ਪਿਓਰ nili_ravi,
ਠੀਕ ਹੈ ਜੀ,
ਪਾਕਿਸਤਾਨ
ਦੋ ਚੀਜ਼ਾਂ, ਇੱਕ ਲੋਹੀ ਤੇ ਇੱਕ nili_ravi।
ਠੀਕ ਹੈ ਜੀ। ਲਓ ਜੀ, ਕੱਦ ਕਾਠ ਇਹਦਾ ਵੀ ਬੜਾ ਤਗੜਾ ਆ ਗਿਆ ਜੀ, nili_ravi ਤੇ ਲੋਹੀ ਦੇ ਵਿੱਚ ਆ।
ਤੇ ਕੱਦ ਵਜਨ ਵੇਖੋ ਭਾਜੀ। ਹਾਂਜੀ ਹਾਂਜੀ, ਇਹ ਵੀ ਭਾਜੀ ਇਹ 10 ਦਿਨ ਖੜਦੀ ਝੋਟੀ।
ਇਹ ਵੀ ਗੱਭਣ ਆ? ਲਓ ਜੀ, ਇਹ ਵੀ 10 ਦਿਨਾਂ ਜੇ ਕਰਮ ਵਾਲੀ ਲੈ ਜਾਊਗੀ। ਕਰੋ ਜੀ ਚੈੱਕ ਤੁਸੀਂ ਕੱਦ ਕਾਠ ਵੱਲੋਂ ਕੋਈ ਸ਼ੱਕ ਨਹੀਂ।
ਵਿਖਾਉਂਦੇ ਤੁਹਾਨੂੰ। ਬਾਕੀ ਕੱਦ ਵੇਖੋ ਝੋਟੀ ਦਾ ਭਾਜੀ।
ਇਹ ਵੀ ਚੰਗੇ ਤਗੜੇ ਕੱਦ ਕਾਠ ਵਾਲੀ ਆ। ਇਹ ਸੂਆ ਕਿੰਨਵਾਂ ਸੂਣਾ ਨੇ?
ਇਹ ਭਾਜੀ ਦੂਸਰਾ ਸੂਆ ਜੀ।
ਠੀਕ ਹੈ ਜੀ, ਦੂਸਰਾ ਸੂਣਾ ਇਹਨੇ ਸੂਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਭਾਜੀ?
ਦੁੱਧ ਭਾਜੀ ਆਪਾਂ ਜਿਹੜੇ ਵੀਰ ਕੋਲ ਲਈ ਆ ਨਾ, ਦੁੱਧ ਕਹਿੰਦਾ ਆਪਾਂ ਝੂਠ ਨਹੀਂ ਕਹਿੰਦਾ, ਪੱਧਰੀ ਸੇਵਾ ਤੇ 11 ਕਿਲੋ ਦੁੱਧ ਚੋਇਆ ਮੈਂ ਪੱਧਰੀ ਸੇਵਾ ਤੇ।
ਹਾਂਜੀ। ਅੱਛਾ, ਪਹਿਲੇ ਸੂਏ।
ਹਾਂਜੀ, ਤੇ ਬਾਕੀ ਦੁੱਧ ਵੇਖ ਲਓ, ਕੱਦ ਕਾਠ ਨੇ ਨਸਲ ਨੇ ਦੇਣਾ।
ਠੀਕ ਹੈ, ਠੀਕ ਹੈ ਜੀ। ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਠੀਕ ਹੈ ਕਿ ਨਹੀਂ?
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕਾਠ ਵੱਲੋਂ ਕੋਈ ਸ਼ੱਕ ਨਹੀਂ, ਚੰਗੇ ਤਗੜੇ ਕੱਦ ਕਾਠ ਵਾਲੀ ਆ।
ਅਜੇ ਵੀਰ ਸਿਆਣੇ ਹੀ ਆ, ਅਸੀਂ ਭਾਵੇਂ 16 ਕਿਲੋ ਵੀ ਕਹੀ ਜਾਈਏ।
ਤੇ ਦਿਨ ਇਹ ਵੀ 10 ਕੁ ਲੈ ਜਾਊਗੀ ਅਜੇ। ਤੇ ਢਿੱਲਾਂ ਢੁੱਲਾਂ ਇਹਦੇ ਵੀ ਹਵਾਨੇ ਤੇ ਕਾਫੀ ਆ। ਸੂਣ ਤੱਕ ਕਰਮ ਵਾਲੀ ਇਹ ਵੀ ਹਵਾਨਾ ਚੰਗਾ ਬਣਾ ਜਾਊਗੀ ਤੇ ਥਣ ਥੁਣ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ। ਇਹਦਾ ਮੁੱਲ ਭਾਜੀ ਫਿਰ?
ਇਹਦਾ ਮੁੱਲ ਕਰਦੇ 1,05,000।
ਅੱਛਾ ਜੀ, ਇਹ ਵੀ ਹਾਂ ਨਾ ਹੀ ਕਰੀਏ।
ਹਾਂਜੀ। ਹਾਂ ਨਾ, ਲਾਸਟ 95,000 ਦੀ ਦੇ ਦਈਏ।
ਹੈਗੀ ਹੋਰ ਕਸਰ ਕੋਈ?
ਕੱਢ ਦੋ ਭਾਜੀ।
ਜਾਂ ਦੋ ਮਨਜੋਤ ਵੀਰ ਜਿੱਥੇ
ਮਨਜੋਤ ਸਿੰਘ ਕਰ ਦੇ
90,000 ਦੀ ਦੇ ਦਾਂਗੇ ਲਾਸਟ।
ਭਾਜੀ। ਹਾਂ ਹਾਂ, 90,000 ਦੀ ਝੋਟੀ।
ਠੀਕ ਹੈ। ਲਓ ਬਾਈ ਜੀ, 90,000 ਦੀ ਤੇ ਇਹ ਵੀ ਗੱਭਣ ਤਿਆਰ ਆ ਬਿਲਕੁਲ ਹੀ।
ਹਾਂਜੀ
ਕੋਈ ਸੇਵਾ ਵਾਲਾ ਲੈ ਜਾਊਗਾ ਭਰਾ ਤੇ ਦੁੱਧ ਇਹਨੇ ਵੀ ਚੰਗਾ ਭਰੀ ਜਾਣਾ ਵਾ।
ਹਾਂਜੀ,
ਤੇ ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ, ਟੌਪ ਤੋਂ ਟੌਪ ਦੇ ਆ ਤੇ ਚੰਗੇ ਦੁੱਧ ਵਾਲੇ ਆ। ਤੇ ਕਹਿਣਾ ਭਾਜੀ ਕੁਝ ਹੋਰ?
ਬਸ ਭਾਜੀ ਇਹੋ ਹੀ ਹੱਥ ਜੋੜ ਕੇ ਬੇਨਤੀ, ਆਣ ਕੇ ਵੇਖ ਕੇ ਤੇ ਆਪਣੀ ਤਸੱਲੀ ਕਰਕੇ ਤੇ ਫਿਰ ਖੜੋ।
ਹਾਂਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, ਹਰ ਵਾਰੀ ਵੀਰ ਦੀ ਬੇਨਤੀ ਹੁੰਦੀ ਹੈ, ਜਿਹੜਾ ਗੱਭਣ ਹੁੰਦਾ ਆਪਣਾ ਟਿੱਪ ਕੇ ਖੜਿਆ ਕਰੋ ਹਨਾ, ਤੇ ਜਿਹੜਾ ਸੂਆ ਆਪਣਾ ਪਾਸ ਕਰਕੇ ਖੜਿਆ ਕਰੋ।
ਸਹੀ ਹੈ ਨੀ? ਹਾਂਜੀ ਹਾਂਜੀ, ਟਿੱਪ ਕੇ ਖੜੋ। ਹਾਂਜੀ, ਬਿਲਕੁਲ ਬਿਲਕੁਲ ਭਾਜੀ।
ਠੀਕ ਹੈ ਜੀ। ਲਓ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।